ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ solar technical YouTube channel Punjabi dairyman solar ਦੇ ਨਾਲ। ਪੰਜ ਹਾਰਸ ਪਾਵਰ ਦਾ ਸਿਸਟਮ ਲੱਗਿਆ ਹੈ ਕਿਸਾਨ ਨਿਰਮਲ ਸਿੰਘ ਉਹਨਾਂ ਦੇ ਪਿੰਡ ਗਿੱਦੜਵਿੰਡੀ, ਡਿਸਟ੍ਰਿਕਟ ਲੁਧਿਆਣਾ। ਗਿਆਰਾਂ ਪੈਨਲ ਲੱਗੇ ਨੇ ਮੋਨੋ ਹਾਫ ਕੱਟ ਦੇ। ਸਿਸਟਮ ਕਿਸੇ ਹੋਰ ਫਰਮ ਨੇ ਲਾਇਆ, ਪਰ ਹੁਣ ਇਹਨਾਂ ਨੂੰ ਇਹਦੇ ਵਿੱਚ ਦਿੱਕਤ ਆਉਂਦੀ ਪਈ ਸੀ, ਡਰਾਈਵ ਟ੍ਰਿਪ ਕਰਦੀ ਸੀ, ਪੈਰਾਮੀਟਰ ਸੈਟਿੰਗ ਦੀ ਪ੍ਰੋਬਲਮ ਸੀ। ਜਿਸ ਫਰਮ ਨੇ ਸਿਸਟਮ ਲਾਇਆ ਹੈ, ਕਿਸੇ ਕਾਰਨ ਕਰਕੇ ਉਹ ਸਰਵਿਸ ਨਹੀਂ ਪ੍ਰੋਵਾਈਡ ਕਰਵਾ ਪਾਏ ਤੇ ਇਹਨਾਂ ਨੇ YouTube ਤੋਂ ਆਪਣੀ ਵੀਡੀਓ ਵੇਖ ਕੇ Punjabi dairyman ਸੋਲਰ ਦੀ ਟੀਮ ਨਾਲ ਸੰਪਰਕ ਕੀਤਾ। ਪੈਰਾਮੀਟਰ ਸੈਟਿੰਗ ਕਰਵਾਉਣ ਤੋਂ ਬਾਅਦ ਸਿਸਟਮ ਇਹਨਾਂ ਦਾ ਚੱਲ ਪਿਆ। ਪਾਣੀ ਵੀ ਤੁਹਾਨੂੰ ਵਿਖਾਉਂਦੇ ਆ। ਖੂਹ ਦੇ ਵਿੱਚ ਮੋਟਰ ਰੱਖੀ ਏ, ਮੋਨੋਬਲਾਕ ਮੋਟਰ ਏ ਤੇ ਚਾਰ ਇੰਚੀ ਦੀ ਇਹਨਾਂ ਨੇ ਡਿਲੀਵਰੀ ਪਾਈ ਏ। ਚਾਰ ਇੰਚੀ ਬਹੁਤ ਸੋਹਣਾ ਪਾਣੀ ਹੈ ਸਿਸਟਮ ਦਾ। ਤੁਹਾਡੇ ਵੀ ਕੋਈ ਇਦਾਂ ਦੀ ਦਿੱਕਤ ਹੋਵੇ, ਮੋਟਰ ਟ੍ਰਿਪ ਕਰਦੀ ਏ ਜਾਂ ਫਿਰ ਪਾਣੀ ਘੱਟ ਕੱਢਦੀ ਏ, ਫ੍ਰੀਕੁਐਂਸੀ ਨਹੀਂ ਪੂਰੀ ਹੁੰਦੀ, ਸਿਸਟਮ ਨਵਾਂ ਲਵਾਇਆ ਏ, ਜਿਨ੍ਹਾਂ ਨੇ ਲਾਇਆ ਉਹਨਾਂ ਤੋਂ ਸਿਸਟਮ ਦਾ ਸੋਲਿਊਸ਼ਨ ਨਹੀਂ ਹੁੰਦਾ, ਕੋਈ ਦਿੱਕਤ ਆਉਂਦੀ ਪਈ ਏ ਜਾਂ ਫਿਰ ਪੂਰਾ ਪਾਣੀ ਨਹੀਂ ਬਣ ਪਾਇਆ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਚੰਗੀ ਕੁਆਲਿਟੀ ਦਾ ਵਧੀਆ ਏ ਗ੍ਰੇਡ ਸਿਸਟਮ ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਔਨ ਗ੍ਰਿਡ, ਆਫ ਗ੍ਰਿਡ ਤੇ ਹਾਈਬ੍ਰਿਡ ਰੂਫਟਾਪ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਪੈਰਾਮੀਟਰ ਸੈਟਿੰਗ ਦੀ ਸਰਵਿਸ ਪੇਡ ਏ, ਸਰਵਿਸ ਦੇ ਚਾਰਜਸ ਲਏ ਜਾਣਗੇ, ਪਰ ਤੁਹਾਨੂੰ ਤੁਹਾਡੇ ਸਿਸਟਮ ਦੀ ਸਮੱਸਿਆ ਦਾ ਸਮਾਧਾਨ ਮਿਲੇਗਾ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ।